ਦੋਸਤੋ ਨਮਸਕਾਰ, ਅੱਜ ਅਸੀਂ ਪਹੁੰਚੇ ਹਾਂ ਜੀ ਰਾਜਕੁਮਾਰ ਜੀ ਕੋਲੇ ਪੁਰਾਣੀ ਅਨਾਜ ਮੰਡੀ। ਲੋਕੇਸ਼ਨ ਦੱਸ ਦਈਏ ਤਾਂ ਮਾਨਸਾ ਗੁਰਦੁਆਰਾ ਚੌਂਕ ਦੇ ਬੈਕ ਸਾਈਡ ਤੇ ਹੈ ਜਿਹੜੀ ਪੁਰਾਣੀ ਅਨਾਜ ਮੰਡੀ। ਦੁਕਾਨ ਨੰਬਰ ਕਿੰਨਾ ਪੈਂਦਾ ਜੀ ਆਪਣਾ?
ਤਿੰਨ ਸੌ ਛਿਹੱਤਰ ਨੇੜੇ ਲਕਸ਼ਮੀ ਨਾਰਾਇਣ ਮੰਦਿਰ।
ਤਿੰਨ ਸੌ ਛਿਹੱਤਰ ਨੇੜੇ ਲਕਸ਼ਮੀ ਨਾਰਾਇਣ ਮੰਦਿਰ, ਬਾਰਾਂ ਹੱਟਾ ਚੌਂਕ ਪੈਂਦਾ ਹੀ ਨੇੜੇ। ਇਹ ਭਾਈ ਸਾਹਿਬ ਤਿੰਨ ਪ੍ਰੋਡਕਟ ਲੈ ਕੇ ਆਏ ਨੇ, ਸ਼ੂਗਰ ਤੋਂ ਛੁਟਕਾਰਾ, ਕਬਜ਼ ਤੋਂ ਆਰਾਮ ਤੇ ਜੋੜਾਂ ਜਿਹੜਾ ਦਰਦ ਹੈ ਇਸ ਤੋਂ ਆਰਾਮ। ਹੁਣ ਇਹਨਾਂ ਨਾਲ ਗੱਲ ਕਰਾਂਗੇ, ਇਹ ਜਿਹੜਾ ਹਰਬਲ ਪਾਊਡਰ ਹੈ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ?
ਜਿਹੜਾ ਤਾਂ ਜੀ ਸ਼ੂਗਰ ਵਾਲਾ, ਇਹ ਸਭ ਤੋਂ ਪਹਿਲਾਂ ਆਪਾਂ ਚਾਰ ਸਾਲ ਪਹਿਲਾਂ ਇਹ ਲਾਂਚ ਕੀਤਾ ਸੀਗਾ।
ਠੀਕ ਹੈ।
ਇਹਦਾ ਦੋ ਸੌ ਪਰਸੈਂਟ ਰਿਜ਼ਲਟ ਹੈ। ਹੁਣ ਤੱਕ ਮੈਂ ਘੱਟੋ ਘੱਟ ਇਹ ਬੱਤੀ ਤੇਤੀ ਹਜ਼ਾਰ ਬੰਦੇ ਨੂੰ ਦੇ ਚੁੱਕਿਆ।
ਠੀਕ ਹੈ।
ਰੋਜ਼ ਦੀ ਡੇਲੀ ਮੇਰੀ ਐਵਰੇਜ ਹੈਗੀ ਚਾਲੀ ਤੋਂ ਪੰਜਾਹ ਪੇਸ਼ੈਂਟ ਰੋਜ਼ ਇਹਦੇ ਆਉਂਦੇ ਆ।
ਆਉਂਦੇ ਨੇ ਠੀਕ ਹੈ।
ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਇੰਡੀਆ ਦਾ ਤਾਂ ਕੋਈ ਇਹੋ ਜਿਹਾ ਕਸਬਾ ਨਹੀਂ ਜਿੱਥੇ ਇਹ ਸਟੇਟ ਨਹੀਂ ਇੱਥੇ ਨਾ ਗਈ ਹੋਵੇ ਜੀ। ਦੂਜੇ ਨੰਬਰ 'ਤੇ ਆ ਗਈ ਕਬਜੀ ਵਾਲੀ ਜੀ।
ਠੀਕ ਹੈ।
ਜਿਹੜੀ ਕੋਈ ਵੀ ਬਿਮਾਰੀ ਹੈ, ਜੋੜਾਂ ਗਠੀਆ ਲਾ ਲਓ, ਸ਼ੂਗਰ ਲਾ ਲਓ, ਉਹ ਸਾਰਾ ਕੁਝ ਕਬਜੀ ਤੋਂ ਹੁੰਦਾ।
ਠੀਕ ਹੈ।
ਇਸ ਕਰਕੇ ਲੋਕਾਂ ਦੀ ਡਿਮਾਂਡ ਦੇ ਮੁਤਾਬਕ ਆਪਾਂ ਕਬਜੀ ਵਾਲੀ ਤਿਆਰ ਕਰਾਈ। ਫਿਰ ਅੱਜ ਕੱਲ੍ਹ ਹਰ ਇੱਕ ਨੂੰ ਪ੍ਰੋਬਲਮ ਹੈ ਗੋਡਿਆਂ ਦੀ, ਤੀਹ ਪੈਂਤੀ ਸਾਲ ਦੇ ਬੰਦੇ ਨੂੰ, ਲੇਡੀਜ਼ ਨੂੰ ਪ੍ਰੋਬਲਮ ਹੈਗੀ।
ਠੀਕ ਹੈ।
ਉਹਦੇ ਲਈ ਇਹ ਜੋੜਾਂ ਦੇ ਦਰਦ ਵਾਲੀ ਆਪਾਂ ਤਿਆਰ ਕੀਤੀ ਹੈ।
ਠੀਕ ਹੈ।
ਹਾਂਜੀ, ਇਹ ਨੋ ਪ੍ਰੋਫਿਟ, ਕੋਈ ਇਹ 'ਚ ਕਮਾਈ ਨਹੀਂ, ਜਿੰਨੇ ਦੀ ਤਿਆਰ ਹੁੰਦੀ ਹੈ ਜੀ ਉਨੇ ਦੀ ਹੀ ਦਿੰਦੇ ਆ।
ਠੀਕ ਹੈ।
ਆਪਣੀ ਤਾਂ ਫੀਡ ਫੈਕਟਰੀ ਹੈ ਜੀ, ਤੇ ਇਹ ਤਾਂ ਸਿਰਫ ਆਪਾਂ ਨੂੰ ਇੱਕ ਮੰਨ ਲਓ ਸੇਵਾ ਲੱਗੀ ਹੋਈ ਹੈ, ਆਪਾਂ ਕਰੀ ਜਾਂਦੇ ਹਾਂ।
ਠੀਕ ਹੈ।
ਹਾਂਜੀ।
ਲਓ ਜੀ, ਜਿਵੇਂ ਦੋਸਤੋ ਰਾਜਕੁਮਾਰ ਜੀ ਨੇ ਦੱਸਿਆ ਵੀ ਨੌ ਪ੍ਰੋਫਿਟ ਤੇ ਨੌ ਲਾਸ ਤੇ ਦਵਾਈ ਵੇਚ ਰਹੇ ਨੇ, ਹਰਬਲ ਪਾਊਡਰ ਹੈ, ਦਵਾਈ ਨਹੀਂ ਕਹਿ ਸਕਦੇ। ਇਹਦਾ ਨਾ ਹੀ ਕੋਈ ਸਾਈਡ ਇਫੈਕਟ ਹੈ। ਚਾਲੀ ਤੋਂ ਪੰਜਾਹ ਪੇਸ਼ੈਂਟ ਇੱਥੇ ਡੇਲੀ ਤੇ ਆਉਂਦੇ ਨੇ। ਅਸੀਂ ਵੀ ਕੋਈ ਇਹਨਾਂ ਦੀ ਐਡ ਨਹੀਂ ਕਰ ਰਹੇ, ਇੱਕ ਸੇਵਾ ਦੇ ਤੌਰ ਤੇ ਇਹਨਾਂ ਦੀ ਐਡ ਪਾ ਰਹੇ ਹਾਂ ਵੀ ਯਾਨੀ ਕਿ ਨਿਊਜ਼ ਪਾ ਰਹੇ ਹਾਂ। ਬਾਕੀ ਜਿਵੇਂ ਇਹਨਾਂ ਨੇ ਦੱਸਿਆ ਵੀ ਹਰਬਲ ਪਾਊਡਰ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਤੇ ਜੇ ਤੁਸੀਂ ਆਨਲਾਈਨ ਘਰੇ ਮੰਗਾਉਣੀ ਹੋਵੇ ਤਾਂ ਤੁਸੀਂ ਹੋਮ ਡਿਲੀਵਰੀ ਕਰ ਦਿੰਦੇ ਹੋ?
ਹਾਂਜੀ, ਹੋਮ ਡਿਲੀਵਰੀ ਕਰ ਦਿੰਦੇ ਆ।
ਜੀ। ਕਿਸੇ ਵੀ ਭੈਣ ਭਰਾ ਨੂੰ ਜੋੜਾਂ ਦਾ ਦਰਦ ਹੋਵੇ, ਕਬਜ਼ ਹੋਵੇ, ਤਾਂ ਤੁਸੀਂ ਇਹਨਾਂ ਤੋਂ ਹੋਮ ਡਿਲੀਵਰੀ ਦਵਾਈਆਂ ਘਰੇ ਮੰਗਾ ਸਕਦੇ ਹੋ। ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਅਸੀਂ ਸਕਰੀਨ ਤੇ ਦੇ ਦਿੰਨੇ ਆ, ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ। ਕਿਸੇ ਵੀ ਭੈਣ ਭਰਾ ਨੂੰ ਕਬਜ਼ ਤੋਂ ਛੁਟਕਾਰਾ ਦਿਵਾਉਣਾ ਹੋਵੇ, ਸ਼ੂਗਰ ਤੋਂ ਛੁਟਕਾਰਾ ਦਿਵਾਉਣਾ ਹੋਵੇ ਜਾਂ ਜੋੜਾਂ ਦੇ ਦਰਦ ਤੋਂ, ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਧੰਨਵਾਦ ਦੋਸਤੋ।